ਮਾਮਾ ਇੱਧਰ ਆ, ਤੇਰੇ ਟਰਾਇਲ ਲਾਵਾਂ। ਹਾਂਜੀ, ਕੀ ਹਾਲ ਚਾਲ ਹੈ? ਉਮੀਦ ਕਰਦਾ ਠੀਕ ਹੋਵੋਗੇ। ਆਜੋ ਅੱਜ ਦਾ ਬਲੌਗ ਕਰਦੇ ਹਾਂ ਸਟਾਰਟ। ਅੱਜ ਆਏ ਸੀਗੇ ਅਸੀਂ ਗੁਰੂ ਘਰ ਤੇ ਤੁਹਾਨੂੰ ਦਿਖਾਉਣ ਦਾ ਸਾਨੂੰ ਮੌਕਾ ਨਹੀਂ ਮਿਲਿਆ। ਫੈਮਿਲੀ ਨਾਲ ਆਏ ਸੀਗੇ ਸਾਰੀ ਨਾਲ, ਤੇ ਅਸੀਂ ਗੁਰੂ ਘਰ ਤਾਂ ਜਾਏ, ਮੱਥਾ ਟੇਕ ਆਏ। ਗੁਰੂ ਘਰ ਹੀ ਆ, ਉਹ ਪਿੱਛੇ ਗੁਰੂ ਘਰ ਆ। ਤੇ ਅਸੀਂ ਸਵੇਰ ਦੇ ਆਏ ਸੀਗੇ ਅੱਜ ਤੇ ਗੁਰੂ ਘਰ ਮੱਥਾ ਟੇਕ ਕੇ ਪ੍ਰਸ਼ਾਦਾ ਛਕ ਕੇ ਤੇ ਹੁਣ ਅਸੀਂ ਚੱਲੇ ਹਾਂ ਅੱਗੇ। ਦੇਖੋ ਕਹਿੰਦੇ ਬਰੋਨਾ ਵੱਲ ਜਾਈਏ ਸ਼ਾਇਦ ਉੱਥੇ ਮਾਲ 'ਚ। ਫਿਰ ਆਜੋ ਬਣੇ ਰਹੋ ਬਲੌਗ 'ਚ। ਦੇ ਆਹ ਸਾਡਾ ਬਲੈਤੀਆ ਮਾਮਾ ਆ, ਸ਼ਰਮਾਉਂਦਾ ਹੀ ਵਾ ਮਾਮਾ ਇੱਕ। ਇਹ ਸਾਡਾ ਬਲੈਤੀਆ ਮਾਮਾ ਕਹਿੰਦਾ ਮੈਂ ਬਲੌਗ 'ਚ ਨਹੀਂ ਆਉਣਾ ਹੈਗਾ। ਇਹ ਕਹਿੰਦਾ ਫੇਸ ਨਹੀਂ ਰਿਵੀਲ ਕਰਦੇ ਹੈਗੇ ਇਟਲੀ ਵਾਲੇ। ਬਲੈਤੀਆ ਮਾਮਾ ਡਿਓਰ ਵਾਲਾ ਰੁਮਾਲ ਬੰਨੀ ਫਿਰਦਾ। ਚਲੋ ਫਿਰ ਲੈ ਚਲੋ ਬੱਚਿਆਂ ਨੂੰ, ਘੁਮਾ ਲਿਓ ਕਿਤੇ, ਕੁਛ ਖਿਲਾ ਲਿਓ, ਰੂਹ ਹੀ ਹੁੰਦੀ ਬੱਚਿਆਂ ਦੀ। ਮਾਮਾ ਜੀ
ਉਹ ਵੀਡੀਓ ਲਾਉਣੀ ਤੇ ਉਹ ਨਹੀਂ ਕਹਿੰਦਾ ਹੁੰਦਾ, ਕਹਿੰਦਾ ਜਦੋਂ ਮੈਂ ਘਰੋਂ ਚਲ ਗਿਆ ਨਕਸ਼ੇ ਘਾਟਾ ਦਿਓ।
ਮੈਂ ਜਦੋਂ ਚਲ ਗਿਆ ਉਹ ਕਹਿੰਦਾ ਪਿੱਛੋਂ ਘਾਟਾ ਦਿਓ। ਉਹ ਉਹ ਵਾਲਾ ਮਾਮਾ ਇਹ ਬਲੈਤੀਆ। ਲੈ ਜਦੋਂ ਪਿੰਡ ਜਾਣਾ ਮਾਮੇ ਨੇ ਵੀ ਕਹਿਣਾ ਬਲੈਤੀਆ ਆ ਗਿਆ, ਬਲੈਤੀਆ।
ਹੁਣ ਮੈਂ ਤਾਂ ਨਕਸ਼ੇ ਲੈ ਕੇ ਆਇਆ।
ਫਰੈਂ ਫਰੈਂਚ ਦਾ ਰੱਖਦਾ ਹੀ ਆ ਬਲੈਤੀਆ ਨੂੰ, ਕਹਿਣਾ ਬਲੈਤੀਆ ਮਾਮਾ ਆ ਗਿਆ।
ਬੋਲ ਜਾ।
ਹੁਣ ਬਲੈਤੀਆ ਮਾਮਾ ਹੁਣ ਮੂੰਹ ਲੁਕੋ ਲਿਆ।
ਹੈਂ?
ਬਲੈਤੀਆ ਮਾਮਾ
ਤੇ ਮੈਂ ਵਿੱਚ ਹੀ ਬੋਲਿਆ, ਫੇਰ ਤੇਰੀ ਵੀਡੀਓ ਕੱਟੀ ਜਾਣੀ ਹੈ ਜੇ ਮੈਂ ਬੋਲਿਆ ਫੇਰ।
ਹੁਣ ਨਹੀਂ ਮੈਂ ਕੱਟਣੀ ਹੈਗੀ,
ਹੈਂ?
ਹੁਣ ਨਹੀਂ ਮੈਂ ਕੱਟਣੀ। ਮਾਮਾ ਭਾਣਜਾ ਤਾਂ ਵਿਦ ਮਨੀ ਅਦੀਜੀਓ ਅਦੀਜੀਓ ਮਾਲ ਚ ਆ ਗਏ ਆ। ਮਾਮਾ ਕਹਿੰਦਾ ਤੁਸੀਂ ਮੈਨੂੰ ਦੱਸਿਆ ਨਹੀਂ, ਟੌਰ ਨਹੀਂ ਕੱਢੀ ਮੇਰੀ, ਤੁਸੀਂ ਮਾਲ ਚ ਲੈ ਆਏ ਆ ਮੈਨੂੰ। ਮਾਮਾ ਤੇਰੀ ਤਾਂ ਟੌਰ ਐ, ਅਸੀਂ ਤਾਂ ਐਵੇਂ ਨਾਗ ਹੀ ਪੂਰੇ ਆ ਸਾਡੇ ਤਾਂ। ਉੱਤੇ ਚੱਲ, ਉੱਤੇ ਜਾ ਕੇ ਤੈਨੂੰ ਸਵਰਗ ਦਿਖਾਉਂਦੇ, ਤੈਨੂੰ ਸ਼ਾਪਿੰਗ ਕਰਾਉਂਦੇ ਆ। ਆਏ ਉੱਪਰ ਮਾਲ 'ਚ ਜਾ ਕੇ ਦੇਖਦੇ ਆ ਕੀ ਹਿਸਾਬ ਕਿਤਾਬ ਆ। ਉੱਦਾਂ ਤਾਂ ਆਏ ਆ ਪਹਿਲਾਂ ਵੀ ਅਸੀਂ ਇੱਕ ਵਾਰੀ, ਅੱਜ ਤਸੱਲੀ ਨਾਲ ਘੁੰਮ ਕੇ ਜਾਵਾਂਗੇ ਸਾਰਾ ਹੀ। ਮਾਮਾ ਤੂੰ ਗਾਣਾ ਗਾਉਣਾ ਉੱਚੀ ਨਾ। ਗੱਭਰੂ ਨਚਾਉਣ ਗੋਰੀਆਂ ਵੀਕਐਂਡ ਤੇ ਕਲੱਬਾਂ ਵਿੱਚ ਜਾ ਕੇ। ਲੋਕਾਂ ਕਹਿਣਾ ਗੁਰੂ ਘਰ ਤੋਂ ਆਣ ਜੀ, ਹੁਣ ਕਿਹੜੀਆਂ ਗੱਲਾਂ ਕਰਦੇ ਆ। ਲੈ ਗਿਆ ਮਾਮਾ ਸਾਡਾ।
ਲੁੱਟ ਲਓ ਵੀ ਮੌਜਾਂ।
ਬਾਬਾ ਮੁੰਡਾ
ਮਾਮਾ ਸ਼ਾਪਿੰਗ ਆ। ਮਾਮਾ ਚੱਕ ਲਾ ਬ੍ਰਾਂਡ ਜਿਹੜਾ ਚੱਕਣਾ ਆ, ਪਰ ਬਿੱਲ ਤੂੰ ਆਪ ਹੀ ਦੇਣਾ ਆ। ਸਹੀ ਗੱਲ ਆ ਮਾਮਾ, ਲੈ ਤਾਂ ਹੋਣੇ ਨਹੀਂ ਉਹਨਾਂ ਤੋਂ, ਆਹ ਵਾਲੇ ਵੇਚਣੇ ਤੋਂ ਲੈ ਲੂੰਗੇ। ਤਿੰਨੇ ਹੀ ਵੇਚ ਕੇ ਇੱਕ ਲੈ ਲੈਂਦੇ ਆ।
ਇਹ ਨੀ ਮੈਂ ਤੈਨੂੰ ਰੱਖ ਲੈਣਾ ਤੇ ਕਹਿਣਾ ਤੂੰ ਹੀ ਇੱਥੇ ਰਹਿ ਪਾ ਕੇ ਘੁੰਮੇ।
ਮਾਮਾ ਜੀ ਬੱਚਿਆਂ ਦੀ ਰੂਹ ਖੁਸ਼ ਕਰਦੇ ਹੋ ਕੁਛ ਲੈ।
ਹਾਂਜੀ ਹਾਂਜੀ।
ਆ ਰੂਹ ਪੈਸੇ ਨੌਕਾ ਦੇ ਕੇ ਖਰਚ ਖਰਚ ਕਰੀ ਆ ਹੁਣ।
ਕਿਹੜੀ ਦੁਕਾਨ 'ਚ ਚਲੀਏ ਆਪਾਂ? ਟਿੰਬਰਲੈਂਡ ਵਾਲਾ ਹੈ ਨਹੀਂ ਇੱਥੇ ਬ੍ਰਾਂਡ?
ਤੇ ਤਾਂ ਕਰ ਰੂਹ ਖੁਸ਼ ਕੋਈ ਨਹੀਂ ਹੁਣ।
ਨਹੀਂ, ਮੈਂ ਮੈਂ ਨਹੀਂ ਇਦਾਂ ਦੇ ਕੰਮ ਨਹੀਂ ਕਰਦਾ, ਮੈਂ ਗੁੱਡ ਬੱਚਾ ਆ ਮੈਂ।
ਬਹੁਤ ਆ।
ਮੇਰੇ ਮੰਮੀ ਪਾਪਾ ਨੇ ਮੈਨੂੰ ਕਮਾਈ ਕਰਨ ਭੇਜਿਆ ਇੱਥੇ, ਮੌਲਾਂ 'ਚ ਘੁੰਮਣ ਨੂੰ ਨਹੀਂ ਭੇਜਿਆ ਹੈਗਾ। ਤੁਸੀਂ ਮੈਨੂੰ ਧੱਕੇ ਨਾਲ ਲੈ ਕੇ ਆਏ ਆ।
ਉਹ ਵੀ ਦੇਖਦਾ ਹੀ ਹੁਣ ਪਾਣੀ ਦਾ ਲੱਗ ਗਿਆ ਤਾਂ ਨਾਲ ਬੰਦਾ ਨਾਲ ਤੇ ਇਹ ਵੀ ਆ ਕਰਦਾ ਨਹੀਂ
ਮਾਮਾ ਦੇਖ ਲਓ ਜੀ ਸਾਡਾ, ਇਸ ਤਾਂ ਗੱਭਰੂ ਫੋਟੋ ਹੀ ਸ਼ੇਰ ਦੀ ਡੋਲੇ ਦੇਖਣ ਹਵਾਈ ਫਿਰਦਾ ਇੱਕ ਗੱਭਰੂ ਟੌਪ ਦਾ,
ਕਰਨ ਵਾਲਾ ਨਹੀਂ। ਮੈਂ ਤਾਂ ਨਾ ਉਦੋਂ ਵੀ ਕੀਤਾ, ਮੈਂ ਤਾਂ ਹੀ ਕੀਤਾ, ਮੈਨੂੰ ਕਹਿੰਦਾ ਮੁੜ ਕੇ ਆਇਆ।
ਗੱਭਰੂ ਟੌਪ ਦਾ,
ਮੈਂ ਆਪਣੇ ਕੋਲ ਗਿਆ ਯਾਰ, ਜਿੱਦਣ ਉਹਨੂੰ ਦੇਖਿਆ ਦੇਖਿਆ ਉਹਨੂੰ ਗਿਆ ਜਿਹੜੇ ਦੇਖੋ ਵੱਖਰੇ ਆ, ਆਪਾਂ ਦਾ ਉਹ ਵੱਖਰੇ ਆ।
ਇਹ ਗੱਭਰੂ ਸਾਡਾ ਟੌਪ ਦਾ। ਪੁੱਲ ਐਂਡ ਬੀਅਰ ਬ੍ਰਿਸਕਾ ਸਾਡੇ ਸਮਝ ਚ ਆਉਣ ਵਾਲਾ ਕੋਈ ਬ੍ਰਾਂਡ ਹੀ ਹੈ ਨਹੀਂ ਸਾਨੂੰ।
ਦੇਖ ਆਪਣਾ ਮੰਨ ਛੇ ਸੱਤਾਂ ਦਾ
ਐਡੀਡਾਸ, ਨਾਈਕੀ, ਟਿੰਬਰਲੈਂਡ, ਵੁੱਡਲੈਂਡ ਬਸ। ਨਹੀਂ ਜ਼ਾਰਾ ਦਾ ਵੀ ਆ ਗਿਆ। ਆਇਓ ਜ਼ਾਰਾ ਵਾਲਿਆਂ ਦੇ ਚੱਲਦੇ, ਲੈਣਾ ਤਾਂ ਆਪਾਂ ਕੁਛ ਹੈ ਨਹੀਂ ਮਾਮਾ, ਲੈਣਾ ਤਾਂ ਕੁਛ ਹੈ ਨਹੀਂ, ਘੁੰਮ ਹੀ ਲੈਂਦੇ ਆ, ਜਸਟ ਪਲੇ।
ਉਹ ਗੱਲ ਮੈਂ ਮੈਨੂੰ ਬਾਕੀ ਗੱਲ ਕਰੇ, ਮੈਂ ਮੈਨੂੰ ਫੋਨ ਕਰ ਦੀ ਬਾਈ ਮੈਂ
ਲਓ ਜੀ ਜ਼ਾਰਾ ਹੀ ਜ਼ਾਰਾ, ਯਾਰਾ ਹੈ ਕਿ ਜ਼ਾਰਾ ਇਹ ਹੁਣ ਮੈਨੂੰ ਪਤਾ ਨਹੀਂ।
ਸਹੀ ਆ। ਮੈਂ ਨੰਬਰ ਦੇਣਾ, ਮੈਨੂੰ ਲੋੜ ਪਈ ਕੋਈ ਮੈਨੂੰ ਫੋਨ ਕਰ ਲੈਂਦਾ।
ਹਾਂ ਨਾਈਸ ਆ, ਅੱਸੀ ਡਾਲਰ ਸੱਚ ਐਰੋ ਹੈਗੀ ਵਧੀਆ। ਸਾਡੇ ਬਲੈਤੀ ਮਾਮੇ ਨੇ ਟੋਪੀ ਲਾ ਲਈ ਆ। ਬਲੈ ਲਈ ਰੱਖ, ਸੋਹਣਾ ਲੱਗਦਾ ਕਮਲਿਆ।
ਹੂੰ
ਆਈ ਇਹਦੀ ਸਾਰੀ ਲਸ਼ਕੋਰ, ਉਹ ਕਮਲਿਆ ਸੋਹਣਾ ਲੱਗਦਾ, ਲਈ ਰੱਖ। ਲੈ ਦੱਸ ਸ਼ਰਮਾਈ ਜਾਂਦਾ
ਫਿੰਗਰ ਮੁੰਦਰੇ ਰੱਖ ਦੇ, ਫਿੰਗਰ ਬਗੋ ਡੇਲੀ ਤੇ ਰੱਖ ਲੈ।
ਕਮਲਿਆ, ਇਦਾਂ ਤੇਰੀ ਟੌਰ ਆ।
ਨਹੀਂ, ਫਿੰਗਰ
ਬਲੈਤੀ ਹੁੰਦੇ ਇਦਾਂ ਦੇ ਹੀ ਆ, ਫਰੈਂਚ ਰੱਖੀ ਦਾ ਉੱਪਰ ਵਾਲ ਝੜੇ ਹੁੰਦੇ ਆ ਪੈਸਾ ਕਮਾ ਕੇ।
ਪਹਿਲਾਂ ਜਾਣ ਲੱਗੇ ਫੋਨ ਕਰ ਦੇਣਾ।
ਮੁੰਡਿਆਂ ਨੂੰ ਪਸੰਦ ਨਹੀਂ ਆਉਣ ਡਿਆ ਕੁਛ। ਮਾਮਾ ਟੋਪੀ ਫੇਰ ਲੈ ਲਈ ਤੈਂ,
ਮੈਂ ਜਾਰਡਨ ਨਾਲ ਤਾਂ ਨਹੀਂ ਯਾਰ, ਹੈ ਜਾਰਡਨ ਵਾਲਾ ਤਾਂ
ਟੋਪੀ ਤਾਂ ਲਾ,
ਉੱਥੇ ਕੀ ਹੈ?
ਟੋਪੀ ਲਾ ਲਾ ਯਾਰ, ਸੋਹਣਾ ਲੱਗਦਾ ਤੂੰ ਦੱਸ।
ਨਾ ਆਪਣਾ ਕਿੱਥੇ ਜਾਣਾ ਦਾ
ਲੈ ਚੱਲ ਲੈ, ਉਹ ਬਲੈਕ ਹੀ ਇਦਾਂ ਹੀ ਹੁੰਦੇ ਆ, ਫਰੈਂਚ ਰੱਖ ਕੇ ਤਾਂ ਚੱਲ। ਮੇਰੇ ਵੀ ਵਾਲ ਇਦਾਂ ਦੇ ਤੇਰੇ ਹੀ ਆ, ਹੋਰ ਦੋ ਸਾਲ ਆ ਇਦਾਂ ਦੇ ਹੋ ਜਾਣੇ ਆ। ਦੇਖ ਲਾ ਮੇਰੇ ਕਿੰਨੇ ਬੈਲੇ ਹੋ ਗਏ ਆ।
ਚੱਲ ਭਰਾ।
ਟੋਪੀ ਗੱਡੀ 'ਚ ਰੱਖਣੀ ਆ ਨਾ।
ਉਹ ਤੇ ਚੱਲਦੇ ਸਾਹਮਣੇ ਬਹੁਤ ਖਰਾ ਵਿਊ ਆਉਣਾ ਬਾਹਰ।
ਦੇਸ਼ ਦੇਸ਼ ਪੰਜਾਬ ਦੇ ਗੱਭਰੂ ਘੁੰਮਣ ਆਏ ਮਾਲ।
ਮੇਰਾ ਸੋਹਣਾ ਦੇਸ਼ ਪੰਜਾਬ।
ਮਾਮੇ ਨੂੰ ਅੱਜ ਬ੍ਰਿਟਿਸ਼ ਪਾਸਪੋਰਟ ਦਵਾ ਦੇਣਾ, ਇੱਥੋਂ ਇੱਕ ਅੱਧਾ ਲੱਭ ਦੇਣਾ ਕੋਈ ਲਾਲ ਪਾਸਪੋਰਟ ਮਾਮੇ ਨੂੰ ਲੱਭ ਕੇ ਦੇਣਾ ਕੋਈ ਇੱਥੋਂ।
ਆਹੋ ਭੈਣ। ਰੰਗ ਦੀ ਡੱਬੀ ਕਰਕੇ ਨੀਲੇ ਨੂੰ ਰੰਗ ਕਰ ਦੇਣਾ।
ਨਾ ਨੀਲਾ ਉਹ ਵਾਲਾ ਲਾਲ ਨਹੀਂ ਹੋਣਾ, ਤੈਨੂੰ ਪੱਕਾ ਲਾਲ ਲੈ ਕੇ ਦੇਣਾ। ਤੂੰ ਦੇਖੀ ਆਲਾ ਵਾਲਾ ਜਿੱਥੇ ਕਿਤੇ ਨਿਗਾਹ ਟੈਕਦੀ ਆ। ਇਹ ਨਾ ਹੋਵੇ ਕਿਤੇ ਇੰਡੀਆ ਮਾਮੀ ਬਲੌਗ ਦੇਖ ਲਵੇ ਤਾਂ ਫੇਰ ਤੂੰ ਤਾਂ ਕਹਾਣੀਆਂ ਸਾਡੇ ਹੀ ਪਵਾਉਂਗਾ।
ਘੰਟੇ ਨੂੰ ਤੇ ਉਧਰ ਕਰ
ਲੈ ਵੀ ਸੋਹਣਿਆ, ਰੌਣਕਾਂ ਲੱਗੀਆਂ ਹੋਈਆਂ ਆ। ਮਾਮਾ ਸਾਡਾ ਖੁਸ਼ ਪੂਰਾ। ਮੀਡੀਆ ਵਰਲਡ ਆ ਗਏ ਜੀ। ਕੀ ਸਪੀਕਰ ਉਹ ਨਹੀਂ, ਆਹ ਵਾਲਾ ਵਧੀਆ ਆ। ਆਹ ਜੇ ਬੀ ਐਲ ਇੱਕ ਸੌ ਸੱਠ ਦਾ ਆ।
ਕਰ ਤੱਕ ਨਾ ਕਿਹੜਾ ਦੇਖੀ ਗੜਕਾਂ ਚ ਚੰਗੀ ਪੈਂਦੀ ਹੋਣੀ ਤੇ ਲਾ ਦੇ ਮੂਸੇ ਵਾਲਾ ਭੈਣ ਚੋ।
ਲਾ ਦੋ, ਕਾਪੀਰਾਈਟ ਲੱਗ ਜਾਣਾ ਆਪਣਾ। ਐਪਲ ਵਾਲਾ ਤਾਂ ਹੈ ਨਹੀਂ ਕੋਈ ਪ੍ਰੋਡਕਟ। ਹਾਂ ਇੱਧਰ ਐਪਲ ਦੇ ਪ੍ਰੋਡਕਟ। ਆਹ ਸੀਰੀਜ਼ ਦਸ ਜਿਹੜੀ ਨਵੀਂ ਆਈ ਆ ਵਾਚ, ਚਾਰ ਸੌ ਉਨੱਤੀ ਐਰੋ ਅਲਟਰਾ ਟੂ ਨੌ ਸੌ। ਟੂ ਮੱਚ ਆ, ਟੂ ਮੱਚ ਕਾਸਟਲੀ। ਮਾਮੇ ਦਾ ਉਹਦੇ ਡਰੈਲ ਲੱਗੀ ਆ, ਲੈਣੀ ਬਾਲ ਸੈੱਟ ਕਰਨ ਨੂੰ। ਆਹ ਤਾਂ ਹਾਰਡ ਡਿਸਕਾਂ ਲੱਗੀਆਂ ਨਾ, ਮੇਰੇ ਤੋਂ ਹੈਗੀ ਆ ਇਹਦੇ ਨਾਲ ਦੀ ਇੱਕ। ਆਹ ਤਾਂ ਇਹਦੇ ਨਾਲ ਦੀ ਆ। ਇਹ ਕਿਹੜੀ ਆ? ਹਾਂ, ਐਸ ਐਸ ਡੀ ਟੀ ਸੱਤ ਇਹਦੇ ਨਾਲ ਦੀ ਲੈ ਕੇ ਆਂਦੀ ਮੇਰੇ ਤੋਂ, ਟੂ ਟੀ ਬੀ ਦੀ ਆ।
ਉਹ ਕੋ ਤਾਂ ਬਾਈ ਦਾ
ਸ਼ੀਲਡ। ਮਾਮਾ ਡਰਾਇਰ ਲੈਣੀ ਆ
ਨਾ ਚਲੋ ਬਾਅਦ ਚ।
ਕਿੰਨਾ ਵੀ ਆ ਹੁਣ ਹਜ਼ਾਰ ਦਾ
ਹੈਂ?
ਕਿੰਨਾ ਉਹ ਬਾਬਾ ਗਿਆਰਾਂ ਸੌ ਦਾ,
ਆਹ ਸੋਨੀ ਦਾ,
ਗਿਆਰਾਂ ਸੌ ਦਾ।
ਉਹ ਜੇ ਬੀ ਐਲ ਦਾ ਹੀ ਵਧੀਆ ਨਾਲ।
ਵਧੀਆ ਮੰਮਾ ਲਈਏ। ਅੱਧਾ ਮਹੀਨਾ
ਆ ਆ ਪੱਖੇ ਵਧੀਆ, ਆਹ ਫੈਨ ਆ ਕਿ ਹੀਟਰ? ਫੈਨ ਲੱਗਦੇ ਮੈਨੂੰ।
ਮੈਂ ਨਹੀਂ ਲੈ ਰਹੀ ਹੈ ਤੇ ਲਵਾ ਕੇ ਨਹੀਂ ਦੇਣੀ।
ਮਾਮਾ ਚੱਕ ਡਰਾਇਰ
ਲਿਆ ਮਾੜੇ ਬਾਲ ਠੰਡੇ ਹੋਈਏ।
ਇੱਥੇ।
ਇਹ ਤਾਂ ਲੈ ਮੈਂ ਸਾਹਮਣੇ ਗਏ ਦੇਗਾ।
ਮਾਮਾ ਇੱਧਰ ਆ, ਤੇਰੇ ਡਰਾਇਰ ਲਾਵਾਂ। ਉਹ ਆਇਆ ਕਮਲਿਆ। ਬਲੈਤੀ ਆ ਮਾਮਾ ਸਾਡਾ, ਪਤਾ ਨਹੀਂ ਕਿਹੜੀਆਂ ਚੀਜ਼ਾਂ ਦੇਖੀ ਜਾਂਦਾ ਨੇ। ਕੱਲੀ ਕੱਲੀ ਚੀਜ਼ ਦਾ ਰੇਟ ਦੇਖ ਕੇ ਨਾਪ ਤੋਲ ਕਰਕੇ ਇਹਨੂੰ ਭਾਵੇਂ ਘਰ ਜਾ ਕੇ ਪੁੱਛ ਲਓ ਕਿਹੜੀ ਚੀਜ਼ ਕਿੰਨੇ ਦੀ ਆ, ਕਿੰਨੇ ਦੀ ਨਹੀਂ।
ਕਿੱਡੇ ਮੋਲ ਚ ਆ ਕੇ ਦੁਕਾਨ ਤੋਂ ਲਾਣੀ ਸੀ ਕਹਿੰਦਾ
ਹਿਸਾਬ ਕਿਤਾਬ ਪੂਰਾ ਰੱਖਦਾ।
ਇੱਥੋਂ ਦੇਖ ਲਓ, ਹੁਣ ਆਇਆ ਉਹ ਵਾਲਾ ਗੱਡੀ ਵਾਲਾ। ਬਸ ਵਧੀਆ ਫੀਲਿੰਗ ਜੀ ਆਉਂਦੀ ਜੇ, ਜ਼ਬਰਦਸਤ ਜਿਹਾ ਗੇਮਿੰਗ ਵਾਲਿਆਂ ਲਈ। ਹਾਂ, ਤੂੰ ਕਈ ਜਗਾੜ ਜਗੂੜ ਜਿਹਾ ਲਾਇਆ ਨਹੀਂ ਨਾਲ ਇੱਥੇ। ਇਹ ਗੇਮ ਵਾਲਿਆਂ ਨੇ ਬਣਾਇਆ ਸਪੈਸ਼ਲ। ਹਾਂ, ਸੈਮਸੰਗ ਐਂ ਜੋ ਤਿੰਨ ਸੌ ਵੀਹਾਂ ਦੀ ਕੱਲੀ ਆਹ ਹੀ ਆ ਸਕਰੀਨ
ਕਾਫੀ ਵੀ ਹੈਗੀ ਆ, ਕਾਫੀ Dappertutto.
Alexa, hello Alexa.
Ciao, io sono Alexa e questo è
Alexa, ਸਾਡੇ ਮਾਮੇ ਦੇ ਵਾਲ ਕਦੋਂ ਆਉਣਗੇ? Alexa, ਸਾਡੇ ਮਾਮੇ ਦੇ ਵਾਲ ਕਦੋਂ ਆਉਣਗੇ?
aggiornato che
ਹੁਣ ਇੰਨਾ ਕਹਿੰਦਾ ਮੈਂ ਲੱਗਦਾ ਸਾਡੇ ਮਾਮੇ ਨੂੰ ਵਾਲ ਕਦੋਂ।
ਨਹੀਂ, ਮੈਂ ਨਹੀਂ ਮਾਮਾ ਕੁਛ ਕਿਹਾ ਭਰਾਵਾ। ਆਹ ਇਹਦੇ ਐਸ ਐਸ ਡੀ ਆਹ ਨਵੀਂ ਆਈ ਸੀਗੀ, ਆਹ ਦੇ ਥੰਮ ਪ੍ਰਿੰਟ ਵਾਲੀ। ਇਹ ਤਾਂ ਲੈਪਟਾਪ ਵਾਲੀ ਆ, ਇਹ ਵਾਲੀ ਉਹੀ ਆ।
ਏ ਮਾਮੇ ਦੀ ਕਾਪੀ ਆ ਲੈ ਹੈ।
ਹਾਂ,
ਮੈਂ ਕਿਹਾ ਮਾਮੇ ਦੀ ਕਾਪੀ।
ਆਹੋ,
ਹੈਲੋ।
ਸੈਂਡਿਸਕ ਆਹ ਟੀ ਸੈਵਨ ਸ਼ੀਲਡ। ये नहीं, हमारे पास कौन सी है? हमारे पास ये वाली है, portable S S D T seven one T B, ਸੌ ਐਰੋ ਦੀ। ਆਹ ਲੱਗੇ ਇੱਧਰ ਐਪਲ ਦੇ ਪ੍ਰੋਡਕਟ।
ਹਾਂ,
ਮੈਂ ਕਿਹਾ ਐਪਲ ਦੇ ਪ੍ਰੋਡਕਟ ਦੇਖ ਲਈਏ। ਤੇਰਾਂ ਕਿੰਨੇ ਦਾ ਆ?
ਸੋਲਾਂ ਪਲੱਸ ਸੋਲਾਂ
ਪੰਜ ਸੌ ਬਾਰਾਂ ਜੀ ਬੀ ਹੈਗਾ ਆ, ਨੌ ਹਜ਼ਾਰ ਦਾ ਆ। ਚੌਦਾਂ ਪੰਜ ਸੌ ਬਾਰਾਂ, ਇਹਦਾ ਪ੍ਰਾਈਸ ਨਹੀਂ ਲਿਖਿਆ। ਆਹ ਗੱਲਾਂ ਸੋਲਾਂ, ਇੱਧਰ ਸੋਲਾਂ ਆ,
ਸਸਤੇ ਹੀ ਆ, ਬਾਰਾਂ ਸੌ ਦਾ ਹੀ ਆ, ਤੇਰਾਂ ਸੌ ਦਾ
ਸਸਤਾ ਹੀ ਆ।
ਆ, ਚੌਦਾਂ ਸੌ ਦਾ।
ਆਹ ਕੱਲਾ ਹੀ ਸੋਲਾਂ ਹੈ ਨਾ। ਇਹ ਵਾਲਾ ਚੱਕ ਹੀ ਨਹੀਂ ਹੁੰਦਾ ਹੈਗਾ, ਪੱਕੇ ਹੀ ਫਿਕਸ ਕੀਤੇ ਇਹਨਾਂ ਨੇ।
ਤੱਕ ਨਹੀਂ ਹੋਣਾ, ਟੂ ਟੂ ਹੋਣਾ ਪਾਣੀ ਆ
ਉਹ ਵੀ ਸੋਲਾਂ ਹੀ ਆ ਵੀ।
ਹੈ।
ਨਹੀਂ, ਪ੍ਰਾਈਸ ਨਹੀਂ ਲਿਖਿਆ ਪਰ ਇੱਥੇ।
ਹਾਂ, ਲਿਖਿਆ ਨਾ ਚੌਦਾਂ ਉਨੱਤੀ, ਬਾਰਾਂ ਸੌ।
ਅੱਛਾ, ਆਹ ਲਿਖਿਆ ਪੰਜ ਸੌ ਬਾਰਾਂ ਹੈਗਾ ਆ, ਬਾਰਾਂ ਸੌ ਅੱਸੀ ਦਾ ਹੀ ਆ। ਸਹੀ ਆ, ਪਰ ਕੱਲਾ ਸੋਲਾਂ ਆ, ਸੋਲਾਂ ਪਲੱਸ ਨਾ ਇਹ ਹੈਗਾ।
ਹੂੰ
ਮੈਂ ਜਿਹੜਾ ਲੈ ਜਾਂਦਾ ਉਹ ਸਤਾਰਾਂ ਸੌ ਵਨ ਟੀ।
ਆ ਸਤਾਰਾਂ ਸੌ ਦਾ ਹੈਗਾ ਹੈਗਾ ਜਾਣੀ ਪਰ
ਆਪਣੇ ਕੋਲ ਆਹ ਵਾਲਾ ਜੀ, ਵਾਲਾ ਚੌਦਾਂ ਪ੍ਰੋ ਮੈਕਸ ਮੈਂ ਲਿਆ ਪੰਜ ਸੌ ਬਾਰਾਂ ਜੀ ਬੀ ਸੋਲਾਂ ਸੌ, ਮੈਂ ਸਾਢੇ ਸਤਾਰਾਂ ਸੌ ਦਾ ਲੈ ਗਿਆ।
ਏਅਰਪੋਰਟ ਪ੍ਰੋ ਹੈ। ਹਾਂਜੀ, ਕਿੱਦਾਂ
ਆ ਫੋਲਡ ਵਾਲਾ, ਆ ਫੋਲਡ ਵਾਲਾ
ਇਹ? ਹਾਂ, ਫੋਲਡ ਹੋਣ ਵਾਲਾ
ਆਹ ਉਹ ਉਹ ਸੈਮਸੰਗ ਦਾ
ਸੈਮਸੰਗ ਫੋਲਡ।
ਆ ਕਿਹੜਾ?
ਇਹ ਵੀ ਵੋਲਟੇਜ ਆ ਮੋੜ ਤੇ ਜੋ ਮੈਂ
ਨਹੀਂ ਭਰਾਵਾ,
ਇਹ ਇਹ ਐਸ ਟਵੰਟੀ ਅਲਟਰਾ ਆ ਮਤਲਬ ਐਸ ਟਵੰਟੀ ਫੋਰ।
ਕਹਿੰਦੀ ਮੈਂ ਸਟਾਕ ਬਸ ਦਸ ਐਕਸ ਹੀ ਆ।
ਬਲੈਤੀਆ ਮਾਮਾ। ਹਾਂਜੀ, ਕਿਹਦਾ ਫੋਨ ਸੀ?
ਕਹਿੰਦਾ ਆ ਜਾਓ ਸਟੀਲ ਦੀਆਂ ਥੱਲੇ, ਕਹਿੰਦਾ ਆਇਓ।
ਬਸ ਹੋਰ ਚਲੋ ਫਿਰ
ਕਿੱਥੇ ਗਿਆ? ਕੋਈ ਨਹੀਂ ਗਿਆ, ਕਹਿੰਦਾ ਘੁੰਮ ਲਓ।
ਆਇਓ ਫਿਰ, ਇੱਧਰ ਨੂੰ ਚੱਲਦੇ ਆ। ਇੱਧਰ ਦੀਆਂ ਸੀ ਆਪਾਂ ਤੇ ਇੱਧਰ ਨੂੰ ਜਾਣਾ, ਇੱਧਰ ਨੂੰ ਚੱਲਦੇ, ਇੱਧਰੋਂ ਤਾਂ ਆਏ ਸੀ ਆਪਾਂ ਕਦੇ।
ਵੀ ਕੋਈ ਰੂ
ਉਹ ਮੈਂ ਏਦਾਂ ਵੀਡੀਓ ਬਣਾਉਂਦਾ ਜਿਹਦੇ ਕਾਲੇ ਨੇ ਬਣਾਉਂਦਾ ਜੱਫੀ ਪਾ ਕੇ ਆਈਫੋਨ, ਪਰ ਸਾਡੇ ਤੋਂ ਆਈਫੋਨ ਗਿਫਟ ਨਹੀਂ ਕਰ ਹੋਣਾ, ਸਾਡੇ ਤੋਂ ਬਲੌਗ ਹੀ ਬਣਾ ਹੋਣਾ। ਆਜੋ ਚੱਲੀਏ ਉੱਪਰ ਉੱਪਰ। ਇਹਦੇ ਲੈਪਟਾਪ ਮੂਹਰੇ ਖੜਨਾ ਏਦਾਂ ਕਰਕੇ।
ਲਾ ਦੇ ਲਾ ਦੇ ਸਟੈਪ ਲਾ ਦੇ। ਇਹਦਾ ਕਾਲੀ ਨਹੀਂ ਆ ਗਿਆ ਮੈਂ ਤਾਂ ਕੰਡਿਆ
ਆਇਆ ਦੋ ਸਟੈਪ ਲਾ ਲਈਏ ਮਾਮਾ। ਇਹ ਇਹ ਹੁਣ ਪਹੁੰਚੇ ਸੀ ਐਪਲ ਵਾਲਿਆਂ ਦੇ। ਇਹ ਨਹੀਂ ਕਿੰਨੇ ਦਾ ਲਾਇਆ ਆ?
ਹੈਗਾ ਸਾਡੇ ਨੂੰ ਭੋਗ ਦੇ ਥੋੜਾ ਕਿੰਨਾ ਫਾਸਟ ਆ ਕੈਮਰਾ ਦਾ, ਕੈਮਰਾ ਦਾ ਕਿੰਨਾ ਫਾਸਟ ਆ ਮੈਂ ਕਿਹਾ।
ਆ ਹੈੱਡਫੋਨ ਜਿਹੜੇ ਆ ਏਅਰਪੋਰਟ ਮੈਕਸ ਹੈ। ਹੂੰ, ਆਹ ਵਾਲੇ ਹੈੱਡਫੋਨ ਜ਼ਬਰਦਸਤ, ਪਰ ਮਹਿੰਗੇ ਬਹੁਤ ਆ।
ਕਿਹੜਾ ਵਧੀਆ
ਆਹ
ਆਹ
ਨਹੀਂ, ਪ੍ਰਾਈਜ਼ ਨਹੀਂ ਲਿਖਿਆ ਨਾ, ਇੱਧਰ ਲਿਖਿਆ ਹੋਣਾ ਆ ਸੋਲਾਂ ਪਲੱਸ, ਸੋਲਾਂ ਪ੍ਰੋ ਮੈਕਸ। ਆਹ ਲਿਖਿਆ ਪੰਜ ਸੌ ਬਾਰਾਂ ਦਾ। ਇਹ ਸਸਤਾ ਕਰਤਾ ਹੁਣ, ਸਾਡੀ ਯਾਰੀ ਮਹਿੰਗਾ ਕਰਨਾ ਸੀ। ਨਹੀਂ ਨਹੀਂ, ਉਨੇ ਦਾ ਹੀ ਆ। ਉਹਦਾ ਲਿਖਿਆ ਸਤਾਰਾਂ ਸੌ ਚਾਲੀ ਦਾ, ਮੈਨੂੰ ਵੀ ਇੰਨੇ ਦਾ ਹੀ ਪਿਆ ਸੀ, ਸਤਾਰਾਂ ਸੌ ਚਾਲੀ। ਲਓ ਜੀ, ਐਪਲ ਸਟੋਰ ਨੂੰ ਵੀ ਕਹਿ ਤਾ ਸੀ ਬਾਏ ਬਾਏ। ਉੱਪਰ ਜਾਣਾ ਹੁਣ, ਘੁੰਮਣ ਆਏ ਆ, ਘੁੰਮ ਫਿਰ ਤੂੰ ਐਸ਼ ਕਰ। ਬਲੈਤ ਗਿਆ ਮਾਮਾ ਇੱਕ ਤਾਂ ਸ਼ਰਮਾਉਂਦਾ ਵਾ, ਕੀ ਕਰੀਏ ਇਹਦਾ ਮਾਮੇ ਦਾ। ਮਾਮਾ ਜੀ ਆਇਓ ਅੱਗੇ ਨੂੰ। ਇੱਕ ਤਾਂ ਹੈਂਡਸਮ ਹੀ ਵਾਲਾ ਆ, ਕੀ ਕਰੀਏ ਇਹਦਾ ਚੰਨ ਜਿਹਾ ਮੁਖੜਾ।
ਬਲੈਤੀਆ ਮਾਮਾ ਸਾਡਾ ਯਾਰ। ਇਹ ਮਾਲ 'ਚ ਨਾਲ ਹੀ ਰਹਿੰਦੇ ਆ ਭਾਲੂ। ਡੌਗੀ ਸੋਹਣਾ ਆ।
ਮੈਂ ਨਾ
ਫੋਟੋ ਖਿਚਾਉਣੀ। ਲਓ ਜੀ, ਸ਼ਾਪਿੰਗ ਹੋ ਗਈਆਂ ਖਤਮ ਤੇ ਚਲੀਏ ਹੁਣ ਘਰ ਨੂੰ। ਮਾਮਾ ਤੇ ਭਾਣਜਾ ਦੋਨੇ ਹੀ ਚਲੇ ਗਏ ਉੱਪਰ ਕੇਜੋ ਚ, ਥੱਲੇ ਪਾਰਕਿੰਗ 'ਚ ਪਹਿਲਾਂ ਹੀ। ਅਸੀਂ ਹੁਣ ਜਾਂਦੇ ਪਏ ਆ। ਆਇਓ ਮਾਮੇ ਭਾਣਜੇ ਨੂੰ ਜਾ ਕੇ ਮਿਲਦੇ ਆ ਤਾਂ ਫਿਰ ਕਰਦੇ ਆ ਗੱਲਬਾਤ। ਲਓ ਜੀ, ਪਹੁੰਚ ਗਏ ਆ ਥੱਲੇ ਪਾਰਕਿੰਗ 'ਚ ਤੇ ਗਾੜੀ ਹਮਾਰੀ ਖੜੀ ਹੈ ਵਹਾਂ ਪਰ। ਆਇਓ ਚਲੀਏ ਘਰ। ਮਾਮੇ ਨੇ ਸ਼ਾਪਿੰਗ ਕਰ ਲਈ ਆ ਮਾਮੀ ਲਈ।
ਮੈਂ ਬੈਗ ਲੈ ਗਿਆ ਮੰਮੀ ਲਈ। ਦਿਖਾ ਕੀ ਲਿਆਂਦਾ?
ਇਹ ਇਹ ਬੈਗ ਥੱਲੇ ਲਗਾਉਣ ਨਾਲ ਕੀ ਲੌਕ ਨਹੀਂ ਜਾਣਾ ਹੈਗਾ। ਚੱਲ ਫੇਰ ਕੀ ਆ, ਘਰ ਵਾਲੀਆਂ ਲਈ ਸ਼ਾਪਿੰਗ ਕਰਨੀ ਪੈਂਦੀ, ਇਹਦੇ ਵਿੱਚ ਕਿਹੜਾ ਕੋਈ ਕੋਈ ਗੁੱਸਾ ਗਿਲਾ, ਕੋਈ ਸੰਗ ਸ਼ਰਮ ਆ ਕੋਈ?
ਦਿਖਾ ਦੇ ਭਾਈ ਕੀ ਲਿਆਂਦਾ, ਦਿਖਾ ਦੇ ਕੀ ਲਿਆਂਦਾ।
ਲੈ ਲੁਕੋਈ ਜਾਂਦਾ, ਦੱਸ ਸ਼ਰਮਾਉਂਦਾ ਕਾਹਦਾ, ਦੱਸ ਜਾ ਕੌਲਿਆ ਬਲੈਤੀਆਂ ਮਾਮਾ ਸਾਡਾ ਨੂੰ ਦੱਸ। ਲਓ ਜੀ, ਪਾਰਕਿੰਗ ਚ ਆ ਗਏ। ਅੱਜ ਦਾ ਬਲੌਗ ਤਾਂ ਬਣ ਗਿਆ, ਇੱਥੇ ਕਰਦੇ ਖਤਮ। ਮਾਮੇ ਨੇ ਸ਼ਾਪਿੰਗ ਕਰ ਲਈ ਆ, ਸਾਨੂੰ ਚੀਜ਼ਾਂ ਚੂਜੀਆਂ ਖਿਲਾਤੀਆਂ ਮਾਮੇ ਨੇ, ਬੱਚਿਆਂ ਦੀ ਰੂਹ ਖੁਸ਼ ਕਰਤੀ ਆ। ਇਹ ਜਿਹੜਾ ਮਿੰਨਾ ਮਿੰਨਾ ਬਲਸ਼ ਕਰਦਾ ਨਾ, ਉਹ ਨਹੀਂ ਮਾਮਾ ਦਾ ਲੋਟ ਆਉਂਦਾ ਕੰਮ। ਲਓ ਜੀ, ਫਾਈਨਲੀ ਆ ਗਏ ਆ ਸ਼ਾਪਿੰਗਾਂ ਕਰਕੇ। ਅੱਜ ਦਾ ਬਲੌਗ ਕਰਦੇ ਆ ਇੱਥੇ ਖਤਮ, ਮਿਲਦੇ ਆ ਨੈਕਸਟ ਬਲੌਗ 'ਚ।